ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਇੱਕ ਅਸੀਂ ਅਜਿਹੇ ਨਾਵਲਕਾਰ ਦੇ ਬਾਰੇ ਪੜ੍ਹਨ ਲੱਗੇ ਹਾਂ ਜਿਹੜਾ ਜਿਹੜਾ ਜਿਹਦਾ ਹੈਗਾ ਮਾਸਟਰ ਕੇਡਰ ਦੇ ਵਿੱਚ ਜਿਹੜਾ ਇਹਨਾਂ ਦਾ ਕੋਈ ਜ਼ਿਕਰ ਨਹੀਂ ਹੈਗਾ, ਇਹਨਾਂ ਸਿਲੇਬਸ ਦੇ ਵਿੱਚ ਨਹੀਂ ਹੈਗਾ। ਪਰ ਇਹ ਕਿਸੇ ਨੇ ਕਮੈਂਟ ਕਰਕੇ ਕਿਹਾ ਸੀ ਕਿ ਮੈਡਮ ਇਹ ਵਾਲੇ ਟੌਪਿਕ 'ਤੇ ਵੀਡੀਓ ਬਣਾਓ, ਤਾਂ ਕਰਕੇ ਮੈਂ ਵੀਡੀਓ ਬਣਾ ਰਹੀ ਹਾਂ। ਅਤੇ ਇਹ ਜਿਹੜਾ ਯੂ ਜੀ ਸੀ ਨੈਟ ਅਤੇ ਪੰਜਾਬੀ ਲੈਕਚਰਰ ਦੇ ਵਿੱਚ ਜਿਹੜਾ ਇਹ ਵਾਲਾ ਟੌਪਿਕ ਜਿਹੜਾ ਜ਼ਰੂਰ ਹੈਗਾ, ਸੋ ਧਿਆਨ ਨਾਲ ਦੇਖ ਲੈਣਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਨਮ ਦੀ। ਜਨਮ ਹੋਇਆ ਇਹਨਾਂ ਦਾ ਅਠਾਈ ਅਗਸਤ ਉੱਨੀ ਸੌ ਬੱਤੀ ਈਸਵੀ ਨੂੰ। ਹੋਇਆ ਕਿੱਥੇ? ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮਾਤਾ ਦਾ ਨਾਮ ਸੀ ਸੋਧਾ, ਪਿਤਾ ਦਾ ਨਾਮ ਸੀ ਇੰਦਰ ਰਾਮ ਅਤੇ ਮੌਤ ਹੋਈ ਇਹਨਾਂ ਦੀ ਚੌਦਾਂ ਫਰਵਰੀ ਵੀਹ ਸੌ ਦਸ ਈਸਵੀ ਨੂੰ ਸਤੱਤਰ ਸਾਲ ਦੀ ਉਮਰ ਦੇ ਵਿੱਚ ਬਰਨਾਲੇ ਦੇ ਵਿੱਚ ਹੋਈ, ਪੰਜਾਬ ਦੇ ਵਿੱਚ। ਹੁਣ ਸਭ ਤੋਂ ਪਹਿਲਾਂ ਇਹਨਾਂ ਦਾ ਬਚਪਨ ਦਾ ਨਾਮ ਸੀਗਾ ਸਰੂਪ ਲਾਲ ਸੀਗਾ। ਇਹਨਾਂ ਨੇ ਚੌਥੀ ਜਮਾਤ ਤੱਕ ਆਪਣੇ ਜਿਹੜੇ ਪਿੰਡ ਪੜ੍ਹੇ ਅਤੇ ਪੰਜਵੀਂ ਹੰਡਿਆਈ ਤੋਂ ਅਤੇ ਦਸਵੀਂ ਬਰਨਾਲੇ ਤੋਂ ਕੀਤੀ। ਦਸਵੀਂ ਤੋਂ ਬਾਅਦ ਇਹਨਾਂ ਨੇ ਮਹਿੰਦਰਾ ਕਾਲਜ ਪਟਿਆਲੇ ਵਿੱਚ ਦਾਖਲਾ ਤੇ ਦਾਖਲਾ ਲਿਆ ਅਤੇ ਐਫ ਏ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਬੀ ਏ ਅਤੇ ਐਮ ਏ ਪ੍ਰਾਈਵੇਟ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵਿੱਚ ਸਰਕਾਰ ਸਕੂਲ ਅਧਿਆਪਕ ਵਜੋਂ ਸੇਵਾ ਕਰਦੇ ਰਹੇ। ਕਹਿੰਦੇ ਇਹਨਾਂ ਨੇ ਨੌਵੀਂ ਵਿੱਚ ਪੜ੍ਹਦਿਆਂ ਉਹਨਾਂ ਨੇ ਆਪਣੇ ਮਿੱਤਰਾਂ ਦੋਸਤਾਂ ਨਾਲ ਰਲ ਕੇ ਅਣਖੀ ਨਾਂ ਦਾ ਇੱਕ ਸਾਹਿਤਕ ਰਸਾਲਾ ਕੱਢਣ ਦੀ ਸਕੀਮ ਬਣਾਈ ਸੀ। ਪਰ ਇਸ ਇਹ ਜਿਹੜਾ ਰਸਾਲਾ ਕਦੇ ਛਪ ਤਾਂ ਨਹੀਂ ਸਕਿਆ, ਪਰ ਉਹਨਾਂ ਨੇ ਅਣਖੀ ਉਪਨਾਮ ਦੇ ਉਪਨਾਮ ਜਿਹੜਾ ਆ ਉਹਨਾਂ ਦੇ ਨਾਮ ਦੇ ਨਾਲ ਜ਼ਰੂਰ ਜੁੜ ਗਿਆ। ਉਸ ਤੋਂ ਬਾਅਦ ਇਹਨਾਂ ਨੇ ਉੱਨੀ ਸੌ ਅਠਤਾਲੀ ਈਸਵੀ ਵਿੱਚ ਕਹਿੰਦੇ ਛੇਵੀਂ ਜਮਾਤ ਵਿੱਚ ਪੜ੍ਹਦਿਆਂ ਹੀ ਇਹਨਾਂ ਨੇ ਆਪਣੀ ਕਿਤਾਬ ਵਿਮਲ ਪੱਤਰ ਛਾਪੀ। ਉਸ ਸਮੇਂ ਆਪਣੇ ਨਾਮ ਦੇ ਪਿੱਛੇ ਰਾਮ ਸਰੂਪ ਮਾਰਕੰਡਾ ਵਿਮਲ ਜਿਹੜਾ ਆ ਲਿਖਦੇ ਸੀ। ਠੀਕ ਹੈ, ਸਭ ਤੋਂ ਪਹਿਲਾਂ ਇਹ ਆਪਣਾ ਜਿਹੜਾ ਉਪਨਾਮ ਕੀ ਲਿਖਦੇ ਸੀ? ਰਾਮ ਸਰੂਪ ਮਾਰਕੰਡਾ ਵਿਮਲ ਲਿਖਦੇ ਸੀ। ਅਤੇ ਸਭ ਤੋਂ ਪਹਿਲਾਂ ਇਹਨਾਂ ਨੇ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ, ਬਾਅਦ ਵਿੱਚ ਕਹਾਣੀਆਂ ਅਤੇ ਫਿਰ ਨਾਵਲ ਲਿਖੇ। ਅਤੇ ਆਪ ਨੂੰ ਕਹਿੰਦਾ ਕਿੱਸੇ ਪੜ੍ਹਨ ਦਾ ਸ਼ੌਂਕ ਸੀ, ਜਿਹਨੇ ਉਹਨਾਂ ਨੂੰ ਸਾਹਿਤ ਵੱਲ ਪ੍ਰੇਰਿਆ। ਸਭ ਤੋਂ ਪਹਿਲਾਂ ਇਹਨਾਂ ਨੇ ਅੰਗ ਇਹ ਜਿਹੜੇ ਅੰਗਰੇਜ਼ੀ ਅਤੇ ਸਮਾਜਿਕ ਸਿੱਖਿਆ ਵਿਸ਼ੇ ਦੇ ਜਿਹੜੇ ਆ ਅਧਿਆਪਕ ਸੀਗੇ, ਪਰ ਇਹਨਾਂ ਨੇ ਜਿਹੜੀ ਆਪਣੀ ਹੈਗੀ ਆ ਰਚਨਾਵਾਂ ਕੀਤੀਆਂ ਉਹ ਪੰਜਾਬੀ ਦੇ ਵਿੱਚ ਜ਼ਿਆਦਾਤਰ ਕੀਤੀਆਂ। ਨਾਵਲ ਜਿਹੜੇ ਲਿਖੇ ਪੰਜਾਬੀ ਦੇ ਵਿੱਚ ਲਿਖੇ। ਅਤੇ ਇਹਨਾਂ ਦੇ ਜਿਹੜੇ ਆ ਤਿੰਨ ਵਿਆਹ ਹੋਏ ਸੀਗੇ। ਉੱਨੀ ਸੌ ਤਰਿਆਨਵੇਂ ਤੋਂ ਤ੍ਰੈਮਾਸਿਕ ਪੰ ਪੱਤਰਿਕਾ ਕਹਾਣੀ ਪੰਜਾਬ ਦਾ ਸੰਪਾਦਨ ਵੀ ਕਰ ਰਹੇ ਸਨ। ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਯਾਦ ਰੱਖ ਲੈਣਾ, ਪੁੱਛ ਲੈਂਦੇ ਆ ਇੱਦਾਂ ਦੇ ਪੱਤਰਿਕਾ ਹੋ ਗਈਆਂ ਜਾਂ ਕੋਈ ਮੈਗਜ਼ੀਨ ਹੋ ਗਿਆ ਜਾਂ ਰਸਾਲਾ ਹੋ ਗਿਆ, ਉਹਦੇ ਬਾਰੇ ਪੁੱਛ ਲੈਂਦੇ ਪੇਪਰ ਦੇ ਵਿੱਚ। ਕਹਿੰਦੇ ਨਾਵਲੀ ਸਫ਼ਰ ਦੀ ਸ਼ੁਰੂਆਤ ਇਹਨਾਂ ਨੇ ਲਘੂ ਨਾਵਲਾਂ ਤੋਂ ਕੀਤੀ, ਮਤਲਬ ਛੋਟੇ ਨਾਵਲਾਂ ਤੋਂ। ਅਤੇ ਕਹਿੰਦੇ ਆਪਣੇ ਆਲੇ ਦੁਆਲੇ ਦੇ ਵਿੱਚ ਵਾਪਰਨ ਵਾਲੀਆਂ ਸਮਾਜਿਕ ਸੱਭਿਆਚਾਰਕ ਘਟਨਾਵਾਂ ਦੇ ਵਿੱਚੋਂ ਜਿਹੜੇ ਕਥਾਨਕ ਜਿਹੜਾ ਆ ਚੁਣਦੇ ਸੀਗੇ।
ਲਲਕਾਰ ਵਿੱਚ ਇਹਨਾਂ ਦੀਆਂ ਕਈ ਕਵਿਤਾਵਾਂ ਜਿਹੜੀਆਂ ਛਪੀਆਂ। ਨਾਵਲਾਂ ਦਾ ਵਿਸ਼ਾ ਜਿਹੜਾ ਸੀ ਇਹਨਾਂ ਦੇ ਇਹਨਾਂ ਦਾ ਵਿਸ਼ਾ ਤੇ ਮਾ ਜਿਹੜੇ ਪਾਤਰ ਸੀਗੇ, ਉਹ ਮਾਲਵੇ ਦੇ ਪਿੰਡਾਂ ਦੇ ਆਲੇ ਦੁਆਲੇ ਘੁੰਮਦੇ ਸੀ। ਹੁਣ ਇਹਨਾਂ ਦੀ ਗੱਲ ਕਰਦੇ ਹਾਂ ਰਚਨਾਵਾਂ ਦੀ। ਸਭ ਤੋਂ ਪਹਿਲਾਂ ਕਵਿਤਾਵਾਂ। ਕਵਿਤਾਵਾਂ ਇਹਨਾਂ ਦੇ ਮਟਕ ਚਾਨਣਾ ਉੱਨੀ ਸੌ ਸਤਵੰਜਾ ਈਸਵੀ, ਮੇਰੇ ਕਮਰੇ ਦਾ ਸੂਰਜ ਉੱਨੀ ਸੌ ਛਿਆਹਠ ਈਸਵੀ। ਹੁਣ ਗੱਲ ਕਰਦੇ ਹਾਂ ਕਹਾਣੀ ਸੰਗ੍ਰਹਿਾਂ ਦੀ। ਸਭ ਤੋਂ ਪਹਿਲਾਂ ਸੁੱਤਾ ਨਾਗ ਉੱਨੀ ਸੌ ਛਿਆਹਠ ਈਸਵੀ ਪਹਿਲਾ ਕਹਾਣੀ ਸੰਗ੍ਰਹਿ, ਇਹ ਜ਼ਰੂਰ ਯਾਦ ਰੱਖ ਲੈਣਾ, ਪੁੱਛਦੇ ਆ ਪਹਿਲਾ ਕਹਾਣੀ ਸੰਗ੍ਰਹਿ, ਆਖਰੀ, ਪਹਿਲਾ ਨਾਵਲ, ਆਖਰੀ ਨਾਵਲ, ਸੋ ਇਹ ਜ਼ਰੂਰ ਯਾਦ ਰੱਖ ਲੈਣਾ। ਹਰੇਕ ਕਹਾਣੀਕਾਰ ਹੋ ਗਿਆ, ਨਾਵਲਕਾਰ ਹੋ ਗਿਆ, ਕਵੀ ਹੋ ਗਿਆ, ਸਾਰਿਆਂ ਦਾ ਪੁੱਛਦੇ ਆ। ਉਸ ਤੋਂ ਬਾਅਦ ਹੈਗਾ ਕੱਚਾ ਧਾਗਾ ਉੱਨੀ ਸੌ ਸਤਾਹਠ ਈਸਵੀ, ਮਨੁੱਖ ਦੀ ਮੌਤ ਉੱਨੀ ਸੌ ਅਠਾਹਠ ਈਸਵੀ, ਟੀਸੀ ਦਾ ਬੇਰ ਉੱਨੀ ਸੌ ਸੱਤਰ ਈਸਵੀ, ਖਾਰਾ ਦੁੱਧ ਉੱਨੀ ਸੌ ਅਠੱਤਰ ਈਸਵੀ, ਕੈਦਣ, ਅੱਧਾ ਆਦਮੀ ਉੱਨੀ ਸੌ ਸਤੱਤਰ ਈਸਵੀ, ਕਦੋਂ ਫਿਰਨਗੇ ਦਿਨ ਉੱਨੀ ਸੌ ਪਚਾਸੀ ਈਸਵੀ, ਕਿੱਧਰ ਜਾਵਾਂ ਉੱਨੀ ਸੌ ਬਾਨਵੇਂ ਈਸਵੀ, ਛੱਡ ਕੇ ਨਾ ਜਾ ਉੱਨੀ ਸੌ ਚੁਰਾਨਵੇਂ ਈਸਵੀ, ਮਿੱਟੀ ਦੀ ਜਾਤ ਉੱਨੀ ਸੌ ਉਣਾਨਵੇਂ ਈਸਵੀ, ਹੱਡੀਆਂ ਉੱਨੀ ਸੌ ਇਕਾਨਵੇਂ ਈਸਵੀ, ਸਵਾਲ ਦਰ ਸਵਾਲ, ਇਹ ਇਹਨਾਂ ਦੀਆਂ ਚੋਣਵੀਆਂ ਕਹਾਣੀਆਂ ਆ। ਚਿੱਟੀ ਕਬੂਤਰੀ ਇਹ ਚੋਣਵੀਆਂ ਇਕਵੰਜਾ ਕਹਾਣੀਆਂ ਦਾ ਸੰਗ੍ਰਹਿ ਆ ਇਹ। ਉਸ ਤੋਂ ਬਾਅਦ ਗੱਲ ਕਰਦੇ ਹਾਂ ਇਹਨਾਂ ਦੇ ਨਾਵਲਾਂ ਦੀ। ਨਾਵਲ ਹੈਗਾ ਪਰਦਾ ਤੇ ਰੋਸ਼ਨੀ ਉੱਨੀ ਸੌ ਸੱਤਰ ਈਸਵੀ, ਸੁਲਗਦੀ ਰਾਤ ਉੱਨੀ ਸੌ ਅਠੱਤਰ ਈਸਵੀ, ਪ੍ਰਤਾਪੀ, ਦੁੱਲੇ ਦੀ ਢਾਬ, ਕੋਠੇ ਖੜਕ ਸਿੰਘ, ਭੀਮਾ, ਜ਼ਮੀਨਾਂ ਵਾਲੇ, ਢਿੰਡ ਦੀ ਆਂਦਰ, ਸਰਦਾਰੋ, ਹਮੀਰਗੜ੍ਹ, ਜੱਸੀ ਸਰਪੰਚ, ਅਛਰਾ ਦਾਦੂ, ਸਲਫਾਸ, ਜ਼ਖਮੀ ਅਤੀਤ, ਕੱਖਾਂ ਕਾਨਿਆਂ ਦੇ ਪਲ, ਜਿੰਨੀ ਸਿਰ ਸੋਹਣ ਪੱਟੀਆਂ, ਕਣਕਾਂ ਦਾ ਕਤਲੇਆਮ, ਬਸ ਹੋਰ ਨਹੀਂ, ਗੇਲੋਂ। ਤੇ ਵਾਰਤਕ ਦੀ ਗੱਲ ਕਰੀਏ ਤਾਂ ਵਾਰਤਕ ਰਚਨਾ ਇਹਦੇ ਕਿਵੇਂ ਲੱਗਿਆ ਇੰਗਲੈਂਡ ਜਿਹੜਾ ਇਹਨਾਂ ਦਾ ਸਫ਼ਰਨਾਮਾ ਆ। ਸਵੈ ਜੀਵਨੀ ਮਲੇ ਝਾੜੀਆਂ ਤੇ ਆਪਣੀ ਮਿੱਟੀ ਦੇ ਰੁੱਖ। ਸੰਪਾਦਿਤ ਇਹਨਾਂ ਨੇ ਹੋਰ ਕੁਛ ਨਾ ਪੁੱਛੀਂ ਕਹਾਣੀ ਸੰਗ੍ਰਹਿ ਕੀਤਾ। ਸਨਮਾਨਾਂ ਦੀ ਗੱਲ ਕਰਦੇ ਹਾਂ, ਉੱਨੀ ਸੌ ਸਤਾਸੀ ਈਸਵੀ ਵਿੱਚ ਕੋਠੇ ਖੜਕ ਸਿੰਘ ਨਾਵਲ ਲਈ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਉੱਨੀ ਸੌ ਉਣਾਸੀ, ਉਣਾਨਵੇਂ ਤੇ ਤਰਿਆਨਵੇਂ ਵਿੱਚ ਭਾਸ਼ਾ ਵਿਭਾਗ ਵੱਲੋਂ ਸਨਮਾਨ ਮਿਲਿਆ। ਬਲਰਾਜ ਸਾਹਨੀ ਅਵਾਰਡ ਮਿਲਿਆ ਉੱਨੀ ਸੌ ਤਰਿਆਸੀ ਈਸਵੀ ਵਿੱਚ। ਉੱਨੀ ਸੌ ਨੱਬੇ ਈਸਵੀ ਵਿੱਚ ਭਾਰਤੀ ਭਾਸ਼ਾ ਪ੍ਰੀਸ਼ਦ ਸਨਮਾਨ ਮਿਲਿਆ। ਉੱਨੀ ਸੌ ਬਾਨਵੇਂ ਵਿੱਚ ਕਰਤਾਰ ਸਿੰਘ ਧਾਲੀਵਾਲ ਅਵਾਰਡ ਮਿਲਿਆ। ਉੱਨੀ ਸੌ ਤਰਿਆਨਵੇਂ ਵਿੱਚ ਬਾਬਾ ਫਰੀਦ ਅਵਾਰਡ ਮਿਲਿਆ। ਉੱਨੀ ਸੌ ਸੋਰੀ ਦੋ ਹਜ਼ਾਰ ਨੌ ਦੇ ਵਿੱਚ ਸਰਬ ਸ਼੍ਰੇਸ਼ਠ ਸਾਹਿਤਕਾਰ ਅਵਾਰਡ ਮਿਲਿਆ। ਉੱਨੀ ਸੌ ਉਣਾਸੀ ਈਸਵੀ ਵਿੱਚ ਸੁਲਗਦੀ ਰਾਤ ਨਾਵਲ ਨੂੰ ਸਰਵੋਤਮ ਗਲਪ ਚੇਤਨਾ ਮੰਨ ਕੇ ਭਾਸ਼ਾ ਵਿਭਾਗ ਦਾ ਸਨਮਾਨ ਮਿਲਿਆ। ਇਹਦਾ ਆਪਣੇ ਢਾਈ ਸੌ ਤੋਂ ਵੱਧ ਕਹਾਣੀਆਂ ਲਿਖੀਆਂ, ਜਿਨ੍ਹਾਂ ਵਿੱਚ ਲਗਭਗ ਸੌ ਕਹਾਣੀਆਂ ਹਿੰਦੀ ਵਿੱਚ ਅਨੁਵਾਦ ਹੋ ਕੇ ਸਾਰਿਕਾ ਅਤੇ ਧਰਮ ਯੁੱਧ ਵਰਗੀਆਂ ਉਸ ਵੇਲੇ ਦੀਆਂ ਹਿੰਦੀ ਪੱਤਰਿਕਾ ਦੇ ਵਿੱਚ ਛਪੀਆਂ। ਮਤਲਬ ਇਹਨਾਂ ਦੀ ਕਹਾਣੀਆਂ ਜਿਹੜੀਆਂ ਆ, ਹਿੰਦੀ ਭਾਸ਼ਾਵਾਂ ਦੇ ਵਿੱਚ ਅਨੁਵਾਦ ਹੋ ਕੇ ਵੀ ਹਿੰਦੀ ਪੱਤਰਿਕਾ ਦੇ ਵਿੱਚ ਛਪੀਆਂ। ਦਸ ਪੰਜਾਬੀ ਤੇ ਦਸ ਹਿੰਦੀ ਵਿੱਚ ਕਹਾਣੀ ਸੰਗ੍ਰਹਿ ਇਹਨਾਂ ਦੇ ਪ੍ਰਕਾਸ਼ਿਤ ਹੋ ਗਏ ਹਨ।
ਕਹਿੰਦਾ ਆਪ ਨੇ ਕਈ ਨਾਵਲ ਹਿੰਦੀ, ਅੰਗਰੇਜ਼ੀ, ਗੁਜਰਾਤੀ, ਮਰਾਠੀ, ਉਰਦੂ ਆਦਿ ਭਾਸ਼ਾਵਾਂ ਵਿੱਚ ਵੀ ਅਨੁਵਾਦ ਹੋ ਕੇ ਪ੍ਰਕਾਸ਼ਿਤ ਹੋਏ। ਇਹਨਾਂ ਦੇ ਨਾਵਲ ਜਿਹੜੇ ਆ ਹੋਰ ਭਾਸ਼ਾਵਾਂ ਦੇ ਵਿੱਚ ਵੀ ਅਨੁਵਾਦ ਹੋ ਕੇ ਪ੍ਰਕਾਸ਼ਿਤ ਹੋਏ। ਕਹਾਣੀਆਂ ਜਿਹੜੀਆਂ ਇਹਨਾਂ ਦੀਆਂ ਪੇਂਡੂ ਜੀਵਨ ਦੁਆਲੇ ਘੁੰਮਦੀਆਂ ਹਨ। ਹੁਣ ਇਸ ਇਹਨਾਂ ਦੇ ਨਾਵਲਾਂ ਦੀ ਗੱਲ ਕਰਦੇ ਹਾਂ, ਇਹਨਾਂ ਦੇ ਵਿਸ਼ਿਆਂ ਦੀ। ਪ੍ਰਤਾਪੀ ਨਾਵਲ ਜਿਹੜਾ ਉੱਨੀ ਸੌ ਤ੍ਰਿਆਨਵੇਂ ਵਿੱਚ ਲਿਖਿਆ। ਇਹ ਨਾਵਲ ਕਹਿੰਦਾ ਕਾਮਨਾ ਦੀ ਪੂਰਤੀ ਅਪੂਰਤੀ ਦਾ ਪ੍ਰਵਚਨ ਉਸਾਰਦਾ ਹੈ ਤੇ ਦੂਜੇ ਪਾਸੇ ਆਰਥਿਕ ਰਿਸ਼ਤਿਆਂ ਨੂੰ ਪਰਿਵਾਰਕ ਰਿਸ਼ਤਿਆਂ ਨਾਲ ਟਕਰਾਉਂਦਾ ਹੋਇਆ ਦਰਸਾਉਂਦਾ ਹੈ। ਇਹਦੇ ਵਿੱਚ ਨਾਵਲਕਾਰ ਨੇ ਪ੍ਰਤਾਪੀ ਜਿਹੜੀ ਆ, ਪ੍ਰਤਾਪੀ ਜਿਹੜਾ ਇਸਤਰੀ ਪਾਤਰਾਂ ਦਾ ਔਰਤ ਦਾ ਨਾਮ ਆ, ਦੀ ਤਰਾਸਦਿਕ ਸਥਿਤੀ ਨੂੰ ਪੇਂਡੂ ਸਮਾਜ ਤੇ ਸੱਭਿਆਚਾਰ ਦੇ ਵਿਆਪਕ ਪਰਿਵੇਸ਼ ਵਿੱਚ ਰੱਖ ਕੇ ਪੇਸ਼ ਕੀਤਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਦੁੱਲੇ ਦੀ ਢਾਬ ਦੀ। ਇਹਦੇ ਵਿੱਚ ਨਿਰਮ ਨਿਮਨ ਕਿਸਾਨੀ ਤੇ ਸਮਾਜਿਕ ਆਰਥਿਕ ਸੰਕਟ ਦਾ ਬਿਰਤਾਂਤ ਪੇਸ਼ ਕੀਤਾ। ਕੋਠੇ ਖੜਕ ਸਿੰਘ, ਪੰਜਾਬ ਵਿੱਚ ਪੈਦਾ ਹੋਈਆਂ ਵਿਚਾਰਧਾਰਕ ਲਹਿਰਾਂ ਦੇ ਪਰਿਪੇਖ ਵਿੱਚ ਕਿਸਾਨ ਦੀ ਸਥਿਤੀ ਨੂੰ ਪੇਸ਼ ਕੀਤਾ ਹੈ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਨਾਵਲ ਹੈ, ਯਾਦ ਰੱਖ ਲੈਣਾ ਹੈ ਇਹਦਾ ਵਿਸ਼ਾ। ਕੱਖਾਂ ਕਾਨਿਆਂ ਦਾ ਪੁਲ ਜਿਹੜਾ ਆ, ਦੂਸਰੇ ਵਿਆਹ ਨੂੰ ਕੱਖਾਂ ਕਾਨਿਆਂ ਦੇ ਪੁਲ ਦੇ ਜਿਹੜਾ ਉਹਨਾਂ ਨੇ ਨਾਲ ਜਿਹੜੀ ਉਹਦੀ ਤੁਲਨਾ ਕੀਤੀ ਆ, ਕਿਉਂਕਿ ਕਹਿੰਦਾ ਅਜਿਹੇ ਵਿਆਹ ਇੱਕ ਸਮਝੌਤਾ ਹੁੰਦੇ ਆ। ਉਸ ਤੋਂ ਬਾਅਦ ਸੁਲਗਦੀ ਰਾਤ ਆ, ਜ਼ਮੀਨ ਦੀ ਵੰਡ ਤੋਂ ਪੈਦਾ ਹੋਏ ਝਗੜਿਆਂ ਦੀ ਪੇਸ਼ਕਾਰੀ ਕੀਤੀ ਆ। ਜ਼ਖਮੀ ਅਤੀਤ, ਇਹਦੇ ਵਿੱਚ ਇੱਕ ਔਰਤ ਸੁਰਿੰਦਰ ਦੇ ਸੰਘਰਸ਼ ਨੂੰ ਪੇਸ਼ ਕੀਤਾ। ਢਿੱਡ ਦੀ ਆਂਦਰ ਦੇ ਵਿੱਚ ਪਰਿਵਾਰਿਕ ਕਲੇਸ਼ ਵਿੱਚੋਂ ਉਪਜੇ ਦੁਖਾਂਤ ਨੂੰ ਪੇਸ਼ ਕੀਤਾ। ਧੰਨਵਾਦ ਸਭ ਦਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਜੇ ਤੁਸੀਂ ਵੀ ਕਿਸੇ ਟੌਪਿਕ ਤੇ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ, ਤਾਂ ਕਿ ਮੈਂ ਉਹ ਟੌਪਿਕ ਤੇ ਤੁਹਾਨੂੰ ਵੀਡੀਓ ਬਣਾ ਕੇ ਦੇ ਸਕਾਂ। ਧੰਨਵਾਦ ਸਭ ਦਾ।